ਵਿਧਾਨ ਸਭਾ ਇਲੈਕਸ਼ਨਸ ਨੂੰ ਲੈ ਕੇ ਚਰਚਾਵਾਂ ਤੇਜ਼ ਨੇ। ਹਰਿਆਣਾ ਵਿਧਾਨ ਸਭਾ ਇਲੈਕਸ਼ਨਸ ਜਿਹੜੀਆਂ ਨੇ ਉਹ ਸਿਰ ਤੇ ਖੜੀਆਂ ਨੇ ਔਰ ਉਸ ਵਾਸਤੇ ਪਾਰਟੀਆਂ ਆਪਣੀ ਪੂਰੀ ਜਾਹ ਲਾਉਂਦੀਆਂ ਨਜ਼ਰ ਆ ਰਹੀਆਂ। ਉਸੇ ਵਿੱਚ ਆਮ ਆਦਮੀ ਪਾਰਟੀ ਵੀ ਹੈ। ਆਮ ਆਦਮੀ ਪਾਰਟੀ ਫਿਲਹਾਲ ਹਰਿਆਣੇ ਵਿੱਚ ਉਸ ਤਰ੍ਹਾਂ ਦਾ ਰਸੂਖ ਪੈਦਾ ਨਹੀਂ ਕਰ ਪਾ ਰਹੀ ਜਿਵੇਂ ਦਾ ਪੰਜਾਬ 'ਚ ਸੀ ਜਾਂ ਹੈ, ਪਰ ਇਸ ਦੇ ਬਾਵਜੂਦ CM ਭਗਵੰਤ ਮਾਨ ਦੇ ਗੇੜੇ ਜਿਹੜੇ ਹਰਿਆਣੇ ਵਿੱਚ ਆ ਉਹ ਖਾਸੇ ਵਧੇ ਹੋਏ ਆ। ਹੋਵੇ ਵੀ ਕਿਉਂ ਨਾ, ਖੈਰ ਸਹੁਰਿਆਂ ਦਾ ਸ਼ਹਿਰ ਹੈ ਹਰਿਆਣੇ ਵਿੱਚ, CM ਭਗਵੰਤ ਮਾਨ ਦੇ ਸਹੁਰੇ ਨੇ ਔਰ ਲੋਕਾਂ ਨਾਲ ਗੱਲਬਾਤ ਕਰਦੇ ਆ ਇਹ ਵੀ ਉਹ ਕਹਿੰਦੇ ਨਜ਼ਰ ਆਏ ਨੇ ਕਿ ਭਾਈ ਉਹਨਾਂ ਨੇ ਘਰ ਜਾ ਕੇ ਰੋਟੀ ਵੀ ਖਾਣੀ ਹੈ। ਮਖੌਲ ਕਰਦੇ, ਮਜ਼ਾਕ ਕਰਦੇ CM ਭਗਵੰਤ ਮਾਨ ਭਾਸ਼ਣ ਦਿੰਦੇ ਨੇ। ਸਭ ਨੂੰ ਪਤਾ ਹੈ CM ਭਗਵੰਤ ਮਾਨ ਦੀ ਆਦਤ ਹੈ ਔਰ ਕਿਸ ਤਰ੍ਹਾਂ ਉਹ ਆਪਣੇ ਭਾਸ਼ਣ ਦੇ ਵਿੱਚ ਹਾਸੇ ਦਾ ਮਾਹੌਲ ਪੈਦਾ ਕਰ ਦਿੰਦੇ ਨੇ। ਖੈਰ, CM ਭਗਵੰਤ ਮਾਨ ਸਟੇਜ ਉੱਤੇ ਹਰਿਆਣੇ ਵਿੱਚ ਭਾਸ਼ਣ ਦੇ ਰਹੇ ਹੁੰਦੇ ਨੇ ਜਦੋਂ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਛਿੜ ਪੈਂਦਾ। ਨਵਜੋਤ ਸਿੰਘ ਸਿੱਧੂ, ਬਿਕਰਮ ਸਿੰਘ majithia, ਸੁਖਬੀਰ ਸਿੰਘ ਬਾਦਲ ਇੱਕੋ ਤਕੜੀ ਤੇ ਤੋਲਦੇ ਨਜ਼ਰ ਆਏ ਸ਼ਾਇਦ CM ਭਗਵੰਤ ਮਾਨ। CM ਭਗਵੰਤ ਮਾਨ ਪਹਿਲਾਂ ਵੀ ਇਹਨਾਂ ਦੇ ਬਾਰੇ ਗੱਲਾਂ ਕਰਦੇ ਆਏ ਨੇ, ਬਿਕਰਮ ਸਿੰਘ majithia, ਸੁਖਬੀਰ ਬਾਦਲ ਜਾਂ ਨਵਜੋਤ ਸਿੰਘ ਸਿੱਧੂ ਬਾਰੇ ਬੜੀਆਂ ਸਟੇਜਾਂ ਤੋਂ CM ਭਗਵੰਤ ਮਾਨ ਨੇ ਬਹੁਤ ਕੁਝ ਕਿਹਾ, ਪਰ ਦੁਬਾਰਾ ਇੱਕ ਵਾਰ ਚਰਚਾ ਛਿੜੀ। ਔਰ ਨਵਜੋਤ ਸਿੰਘ ਸਿੱਧੂ ਤਾਂ ਖੈਰ ਹਜੇ ਓਨੇ ਐਕਟਿਵ ਨਹੀਂ ਹੈ ਪੋਲਿਟਿਕਸ ਦੇ ਵਿੱਚ ਜਿੰਨੇ ਪਹਿਲਾਂ ਸੀ, ਅਜੇ ਕੁਝ ਵਿਰਾਮ ਚੱਲਦਾ ਪਿਆ ਪੋਲਿਟਿਕਸ ਦੇ ਵਿੱਚ ਉਹਨਾਂ ਦਾ। ਉਹਨਾਂ ਦਾ ਆਉਣ ਜਾਣ ਖੈਰ ਬਣਿਆ ਹੀ ਰਹਿੰਦਾ, ਕਦੀ ਉਹਨਾਂ ਨੂੰ ਨਿੱਜੀ ਕੰਮਾਂ ਵਾਸਤੇ ਜਾਣਾ ਵੀ ਪੈਂਦਾ, ਪਰ ਉਹ ਵਾਪਸੀ ਜ਼ਰੂਰ ਕਰਦੇ ਹੁੰਦੇ ਨੇ। ਪਰ ਨਵਜੋਤ ਸਿੰਘ ਸਿੱਧੂ ਦਾ ਇਨਡਾਇਰੈਕਟਲੀ ਜ਼ਿਕਰ CM ਭਗਵੰਤ ਮਾਨ ਨੇ ਕਰ ਦਿੱਤਾ, ਉਸੇ ਵਿੱਚ ਬਿਕਰਮ ਸਿੰਘ majithia ਦਾ ਜ਼ਿਕਰ ਕਰ ਦਿੱਤਾ ਤੇ ਸੁਖਬੀਰ ਸਿੰਘ ਬਾਦਲ ਦਾ ਕਰ ਦਿੱਤਾ। ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਾਉਣ ਦੀਆਂ ਗੱਲਾਂ, ਤੋਹਮਤਾਂ ਲਾਉਣ ਦੀਆਂ ਗੱਲਾਂ ਤੇ ਚੱਲਦੀਆਂ ਪਈਆਂ। ਉਹ ਬਿਕਰਮ ਸਿੰਘ majithia ਵੀ ਕਰਦੇ ਪਏ ਨੇ, ਸੁਖਬੀਰ ਬਾਦਲ ਵੀ ਕਰਦੇ ਪਏ ਨੇ ਔਰ CM ਭਗਵੰਤ ਮਾਨ ਵੀ ਕਰਦੇ ਪਏ ਨੇ। ਪਰ ਹਰਿਆਣੇ ਦੀ ਸਟੇਜ ਤੋਂ ਪੰਜਾਬ ਦੇ ਐਡੇ ਵੱਡੇ ਲੀਡਰਾਂ ਦਾ ਨਾਮ ਕਿਉਂ ਲੈ ਲਿਆ? ਆਓ ਸੁਣਦੇ ਹਾਂ CM ਭਗਵੰਤ ਮਾਨ ਹਰਿਆਣੇ ਦੇ ਲੋਕਾਂ ਨੂੰ ਕੀ ਬੋਲੇ ਨੇ।
पंजाब में देख लीजिए भाई साहब, 27-27 साल के बच्चे MLA बने हुए हैं, 28 साल के, 30 साल के, 32 साल के लड़के लड़कियां MLA हैं, मंत्री हैं। कौन कौन हराया? प्रकाश सिंह बादल, सुखबीर बादल, मनप्रीत बादल, majithia, नवजोत सिद्धू, कैप्टन अमरिंदर सिंह, मलूका, भट्ठल, ये वो, ढिमका इमका, सब हरा दिए उन्होंने। कहते यार दुखी आ गए आप लोगों से, हर 5 साल बाद आते हैं, एक मौका और दे दो जी। अरे लोग मौका देते देते थक गए यार, ये मौका मांगते मांगते थके नहीं। एक वाहिद नेता है केजरीवाल, जो 2020 में चुनाव से महीना डेढ़ महीना पहले टीवी पे आके कहता है, दिल्ली वालों अगर मेरे 4.75 साल के काम अच्छे लगे दिल्ली में तो मुझे वोट देना, वरना मुझे वोट मत देना। ये कहने के लिए जिगरा चाहिए भाई साहब, ये बात बोलने के लिए। तो लोगों ने दिए वोट, खूब दिए वोट।
दूसरी बार, तीसरी बार सरकार है हमारी, अभी फिर दिल्ली आएगी, जनवरी में लड़ेंगे। ਇੱਥੇ ਮੇਰੇ ਪੰਜਾਬੀ ਭਰਾ ਬਹੁਤ ਬੈਠੇ ਆ, ਇੱਥੇ ਸਾਡੀਆਂ ਰਿਸ਼ਤੇਦਾਰੀਆਂ ਨੇ ਆਪਸ 'ਚ, ਸਾਡੀਆਂ ਪਾਣੀਆਂ ਦੀਆਂ ਸਾਂਝਾਂ ਨੇ, ਸਾਡੇ ਇੱਕ ਦੂਜੇ ਨਾਲ ਦੋਸਤੀਆਂ ਨੇ। ਹੁਣ ਤਾਂ ਮੇਰੀ ਵੀ ਰਿਸ਼ਤੇਦਾਰੀ ਹਰਿਆਣੇ ਵਾਲਿਆਂ ਨਾਲ, ਪਤਾ ਹੀ ਹੋਣਾ ਤੁਹਾਨੂੰ। ਸੋ ਮੈਂ ਉਸ ਬਿਹਾਫ ਤੇ ਵੀ ਇਹ ਕਹਿਣਾ ਵੀ ਮੈਂ ਘਰੇ ਜਾਣਾ, ਮੈਂ ਰੋਟੀ ਖਾਣੀ ਹੈ, ਮੇਰੀ ਇੱਜ਼ਤ ਰੱਖ ਲਿਓ ਥੋੜੀ ਜੀ, ਕਿਉਂਕਿ ਨਹੀਂ ਘਰੇ ਜਾ ਕੇ ਗਾਲਾਂ ਪੈਣਗੀਆਂ, ਫਿਰ ਉਹ ਪੈਣਗੀਆਂ ਵੀ ਹਰਿਆਣਵੀ ਚ ਫਿਰ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ। ਆਪਾਂ ਛੋਟੇ ਵੱਡੇ ਭਾਈ ਆ, ਪੰਜਾਬ ਹਰਿਆਣਾ ਇੱਕੋ ਹੀ ਹੁੰਦੇ ਸੀ ਪਹਿਲਾਂ, ਸਮੱਸਿਆਵਾਂ ਇੱਕੋ ਜਿਹੀਆਂ ਨੇ, ਹੱਲ ਵੀ ਇੱਕੋ ਹੀ ਕਰਾਂਗੇ। ਆਓ ਇਕੱਠੇ ਹੋ ਕੇ ਆਪਾਂ ਝਾੜੂ ਵਾਲਾ ਬਟਨ ਦਬਾਓ। जिस दिन ये वोट डालने जाओगे ना 5 अक्टूबर को, मेरी एक बात याद रख लेना कि भगवंत मान ये कह के गया था, बटन दबाने से पहले ये बात याद रख लेना बस, कि जो आप जाओगे एक मशीन पड़ी होगी, उस पे कैंडिडेट का नाम, उसकी फोटो और उसका बटन होगा और चुनाव चिन्ह होगा। बस ये सोच लेना बटन दबाने समय जल्दबाजी मत करना, 5 साल बाद मौका मिलता है ये, 5 साल बाद मौका मिलता है, जल्दबाजी मत करना बटन दबाने में। ये सोच लेना कि वो बटन ना तो किसी हाथी का है, ना वो बटन किसी कमल के फूल का है, ना वो बटन किसी झाड़ू का है, ना वो बटन किसी पंजे का है, ना वो बटन किसी दाती हथौड़े का है, ना वो बटन किसी जग या किसी चारपाई के चुनाव चिन्ह का है। वो बटन असल में आपकी और आपके बच्चों की किस्मत का बटन है। अगर सही दबा दोगे बच्चों की किस्मत चमक जाएगी, वरना 78 साल से चल ही रहा है, 5 साल और चले जाएंगे।